ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਨਾ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਟੇਪ ਰਿਕਾਰਡਰ ਆਏ, ਪਹਿਲਾਂ ਤਵੇ ਚੱਲਦੇ ਹੁੰਦੇ ਸੀਗੇ, ਫਿਰ ਟੇਪ ਰਿਕਾਰਡਰ ਆਏ, ਰੀਲਾਂ ਆਈਆਂ, ਰੀਲਾਂ ਤੋਂ ਬਾਅਦ ਆਈਆਂ ਡਿਸਕਾਂ, ਜਿਨ੍ਹਾਂ ਨੂੰ ਆਪਾਂ, ਉਹ ਵੀ ਤਵੇ ਸੀਗੇ ਪਰ ਉਹ ਡਿਜੀਟਲ ਤਵੇ ਸੀਗੇ। ਉਸ ਤੋਂ ਬਾਅਦ ਆਈਆਂ USBਆਂ, ਮੈਮਰੀ ਕਾਰਡਸ ਆਏ। ਅੱਜ ਫੋਨ ਦੇ ਵਿੱਚ ਸਾਰਾ ਕੁਝ ਮਿਲ ਜਾਂਦਾ ਆ, ਜਦੋਂ ਆਨਲਾਈਨ ਤੁਸੀਂ ਕੋਈ ਵੀ ਗਾਣਾ ਸੁਣ ਸਕਦੇ ਆ। ਅੱਜ ਆਪਾਂ ਆਏ ਸੁਲਤਾਨਪੁਰ ਏਰੀਏ ਦੇ ਵਿੱਚ, ਪੈਲਸ ਵਿੱਚ ਆਏ ਆ ਤੇ ਇੱਕ ਨਾ ਬਹੁਤ ਹੀ ਵਧੀਆ ਸਾਨੂੰ ਸੀਨ ਦੇਖਣ ਨੂੰ ਮਿਲਿਆ ਕਿ ਇੱਥੇ ਪੁਰਾਣੇ ਤਵਿਆਂ ਦੇ ਗਾਣੇ ਚੱਲਦੇ। ਮੇਰੇ ਪਿੱਛੇ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ, ਉਹ ਲੋਕ ਗੀਤ ਜਿਹੜੇ ਕਦੀ ਤਵਿਆਂ ਤੇ ਕਾਲਿਆਂ ਤੇ ਆਉਂਦੇ ਸੀਗੇ। ਤੇ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਬਜ਼ੁਰਗ ਬਾਬਾ ਜੀ ਬੈਠੇ ਆ ਤੇ ਇਹਨਾਂ ਕੋਲ ਤਵੇ ਚੱਲ ਰਹੇ ਜੀ। ਆਹ ਦੇਖੋ, ਮੈਂ ਕਹਿੰਦਾ ਦਿਖਾਈਂ ਵੀਰ, ਆਹ ਦੇਖ, ਓਡੀਓਨ ਲਿਖਿਆ ਹੋਇਆ, ਤਵੇ ਛੋਟੇ ਛੋਟੇ ਆਹ ਪੁਰਾਣੇ ਜਿਹੜੇ ਸਿੰਗਰ ਹੋਏ ਆ, ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ। ਤੇ ਇੱਧਰ ਬਜ਼ੁਰਗ ਬਾਬਾ ਜੀ ਬੈਠੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਦਲਬਾਰ ਸਿੰਘ ਹੈ ਜੀ।
ਦਲਬਾਗ ਸਿੰਘ ਹੈ। ਪਿੰਡ ਆਪਣਾ?
ਥੰਮਣ ਵਾਲਾ ਜੀ।
ਲਓ ਜੀ, ਥੰਮਣ ਵਾਲਾ ਪਿੰਡ, ਮੋਗਾ ਜ਼ਿਲ੍ਹਾ?
ਹਾਂਜੀ, ਮੋਗਾ ਜ਼ਿਲ੍ਹਾ।
ਲਓ ਜੀ, ਮੋਗਾ ਜ਼ਿਲ੍ਹਾ ਤੇ ਥੰਮਣ ਵਾਲਾ ਪਿੰਡ ਆ ਬਾਬਾ ਜੀ ਦਾ। ਤੇ ਬਾਬਾ ਜੀ, ਆਹ ਜਿਹੜਾ ਸਾਂਭਿਆ ਹੋਇਆ ਰਿਕਾਰਡ ਆ, ਇਹ ਕਿੰਨਾ ਪੁਰਾਣਾ ਸਮਾਨ ਆ ਜੀ?
ਇਹ ਜੀ ਹੋਊਗਾ ਘੱਟ ਤੋਂ ਘੱਟ 50, 55 ਸਾਲ ਦਾ ਪੁਰਾਣਾ ਹੈ ਜੀ।
50-55 ਸਾਲ ਦਾ ਪੁਰਾਣਾ ਆ। ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ 50 ਸਾਲ ਮੇਰੇ ਕੋਲ ਚੱਲਦੇ ਨੂੰ ਹੋ ਗਏ।
ਇਹ ਉਹ ਤੋਂ ਪੁਰਾਣਾ ਹੈ ਉਦਾਂ, ਹਨਾ?
ਉਦੋਂ ਪੁਰਾਣਾ ਹੈ ਜੀ।
ਤੇ ਤਵੇ ਕਿੰਨੇ ਕੁ ਪਏ ਆ ਆਪਣੇ ਕੋਲ?
ਆਹ ਦੇਖ ਲਓ ਜੀ, ਆਹ ਤੁਹਾਡੇ ਕੋਲੇ ਪਏ ਸਾਰੇ ਤਵੇ ਹੀ ਆ ਇਹ।
ਅੱਛਾ, ਸਾਰੇ ਤਵੇ ਹੀ ਆ। ਅੱਛਾ, ਤਵੇ ਵੀ ਛੋਟੇ ਵੱਡੇ ਆਉਂਦੇ ਹੁੰਦੇ ਸੀਗੇ?
ਹਾਂਜੀ, ਆਹ ਵੱਡੇ ਛੋਟੇ ਸਾਰੇ ਹੀ ਆ, ਵੇਖ।
ਆਹ ਦਿਖਾਓ ਜੀ ਕੱਢ ਕੇ ਇਹਦਾ। ਆ ਬਾਈ ਜੀ, ਜਿਹੜੇ ਤਵੇ ਵੀ ਹੈ ਨਾ, ਉਹ ਵੱਡੇ ਛੋਟੇ ਆਉਂਦੇ ਸੀ। ਆ ਤੁਹਾਨੂੰ ਦਿਖਾਉਣੇ ਆ ਯਾਰ, ਬੜੀ ਸੋਹਣੀ ਤਸਵੀਰ ਆ। ਇਹ ਪੁਰਾਣਾ ਜਿਹੜਾ ਕਲਚਰ ਆ, ਉਹ ਪੁਰਾਣਾ ਜ਼ਮਾਨਾ ਸਾਂਭਿਆ ਹੋਇਆ ਬਜ਼ੁਰਗਾਂ ਨੇ ਨਾ। ਤੇ ਬਾਬਾ ਜੀ ਪੈਲਸ ਦੇ ਬਾਹਰ ਇਹ ਲਾ ਕੇ ਬੈਠੇ ਆ ਤੇ ਸਾਰੀ ਗੱਲਬਾਤ ਦਾ ਨੰਬਰ ਵੀ ਦੱਸਾਂਗੇ ਤੁਹਾਨੂੰ ਬਾਬਾ ਜੀ ਦਾ। ਅੱਛਾ, ਆਹ ਦੇਖੋ ਜੀ, ਆਹ ਵਾ ਡਿਊਟ Song from Punjab. ਆਹ ਦੇਖੋ ਜੀ, ਆਹ ਚੈੱਕ ਕਰੋ, ਉਹ ਪੁਰਾਣੇ ਸਿੰਗਰ ਸਾਰੇ। ਤੇ ਆ ਬਾਬਾ ਜੀ, ਆਹ ਇੱਧਰ ਘੁਮਾਉਣ ਡਿਆ, ਦੇਖੀਂ ਜਰਾ ਕਾਕਾ, ਦੇਖੀਂ ਆ ਦੇ। ਆ ਬਾਬਾ ਜੀ, ਆਹ ਗੇੜੀ ਜਿਹੀ ਦੇਈ ਜਾਂਦੇ, ਇਹ ਕਰਦੇ ਆ?
ਇਹ ਮਸ਼ੀਨ ਚੱਲਦੀ ਹੈ ਜੀ ਇਹਦੇ ਨਾਲ, ਪਹਿਲਾ ਗ੍ਰਾਮੋਫੋਨ ਹੈ ਇਹ ਜੀ।
ਅੱਛਾ।
ਹਾਂਜੀ।
ਪਹਿਲਾਂ ਗ੍ਰਾਮੋਫੋਨ ਤੇ ਫੇਰ ਉਹ ਘੁੰਮਦੀ ਤਾਂ ਫੇਰ ਚੱਲਦੇ ਆ।
ਹਾਂਜੀ।
ਇਹਨੂੰ ਕੋਈ ਬਿਜਲੀ ਵੀ ਲੱਗੀ ਆ?
ਨਾ ਜੀ, ਕੋਈ ਬਿਜਲੀ ਨਹੀਂ।
ਅੱਛਾ, ਇਹਨੂੰ ਕੋਈ ਬਿਜਲੀ ਲੱਗੀ ਨਹੀਂ ਹੈ?
ਨਾ, ਕੋਈ ਬਿਜਲੀ ਨਹੀਂ।
ਕਿਆ ਬਾਤ ਹੈ ਜੀ, ਤੁਸੀਂ ਸੁਣਿਆ ਜ਼ਰੂਰ ਆ ਹਿੰਦੀ ਪੰਜਾਬੀ ਮੂਵੀਆਂ 'ਚ ਦੇਖਿਆ ਹੋਣਾ ਆ, ਜਿਹੜੇ ਹੈ ਨਾ ਤਵੇ, ਆਪਾਂ ਤਵੇ ਕਹਿੰਦੇ ਬਾਬਾ ਜੀ ਇਹਨੂੰ?
ਹਾਂਜੀ, ਹਾਂਜੀ, ਰਿਕਾਰਡ ਹੈ ਜੀ।
ਹਾਂ, ਰਿਕਾਰਡ ਕਹਿੰਦੇ ਨੇ, ਤਵੇ ਕਹਿੰਦੇ ਨੇ, ਗ੍ਰਾਮੋਫੋਨ ਕਹਿੰਦੇ ਨੇ ਇਹਨੂੰ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਸੁਲਤਾਨਪੁਰ ਦੀ ਧਰਤੀ ਤੇ। ਅਸੀਂ ਇੱਥੇ ਇੱਕ ਵਿਆਹ ਫੰਕਸ਼ਨ ਦੇ ਵਿੱਚ ਆਏ ਸੀਗੇ ਤੇ ਬਾਬਾ ਜੀ ਫੰਕਸ਼ਨਾਂ ਵਿੱਚ ਕਿਰਾਏ ਲੈਂਦੇ ਆ, ਆਪਣੀ ਦਿਹਾੜੀ ਲੈਂਦੇ ਆ ਤੇ ਗ੍ਰਾਮੋਫੋਨ ਲਾਉਂਦੇ ਆ। ਉਧਰ ਲੱਗਾ ਸਪੀਕਰ, ਆ ਜਾਂਦੀ ਆ ਤਾਰ ਤੇ ਜ਼ਿਆਦਾ ਆਵਾਜ਼ ਕਰਨ ਲਈ ਸਪੀਕਰ ਲੱਗਾ ਹੋਇਆ ਆ। ਤੇ ਆਹ ਤਵੇ ਸਾਂਭੇ ਹੋਏ ਆ ਵੱਡੇ, ਇਹ 'ਚ ਵੀ ਰਿਕਾਰਡ ਜ਼ਿਆਦਾ ਹੁੰਦੇ ਆ ਜੀ?
ਹਾਂਜੀ, ਹਾਂਜੀ, ਛੇ ਛੇ ਰਿਕਾਰਡ ਹੈ, 12 ਰਿਕਾਰਡ ਹੁੰਦੇ ਜੀ।
ਇਹ 'ਚ 12 ਰਿਕਾਰਡ ਆ ਤੇ ਛੋਟੇ ਵਿੱਚ?
ਤੇ ਇਹਦੇ 'ਚ ਚਾਰ ਹੁੰਦੇ ਜੀ।
ਲਓ ਜੀ, ਤਾਂ ਪਹਿਲੀ ਵਾਰ ਪਤਾ ਲੱਗਾ ਕਿ ਜਿਹੜੇ ਛੋਟੇ ਆ ਤਵੇ ਹੁੰਦੇ ਨਾ, ਇਹਨਾਂ ਦੇ ਵਿੱਚ ਹੁੰਦੇ ਆ ਚਾਰ ਚਾਰ ਰਿਕਾਰਡ ਤੇ ਆ ਵੱਡੇ ਤਵਿਆਂ ਵਿੱਚ ਛੇ ਛੇ 12 ਰਿਕਾਰਡ ਹੁੰਦੇ ਆ। ਇਹ ਅੱਛਾ ਦੋਨਾਂ ਪਾਸੇ ਹੁੰਦੇ ਜੀ ਇਹਨਾਂ ਦੇ?
ਹਾਂਜੀ, ਦੋਨੇ ਸਾਈਡਾਂ ਚੱਲਦੀਆਂ ਜੀ।
ਜਿੱਦਾਂ ਨਾ ਨਵੀਂ ਡਿਸਕ ਆਈ ਸੀ, ਜਿਹਨੂੰ ਆਪਾਂ CD ਕਹਿੰਦੇ ਸੀਗੇ, ਉਹ ਚੱਲਦੀ ਸੀ ਇੱਕ ਪਾਸੇ, ਪਰ ਇਹ ਤਵੇ ਆ ਦੋਨਾਂ ਪਾਸੇ ਹੁੰਦੇ ਆ, ਦੋ ਰਿਕਾਰਡ ਇੱਕ ਪਾਸੇ ਜੀ ਇਹਦੇ।
ਹਾਂਜੀ।
ਦੋ ਰਿਕਾਰਡ ਹੀ ਦੂਜੇ ਪਾਸੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਯਾਰ ਬੜੀ ਖੁਸ਼ੀ ਹੋਈ ਤੇ ਬਾਬਾ ਜੀ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਪਿੰਡ ਤੁਹਾਨੂੰ ਦੱਸਿਆ ਥੰਮਣਵਾਲ ਆ ਜੀ, ਥੰਮਣਵਾਲ ਪਿੰਡ ਆ, ਦਿਲਬਾਗ ਸਿੰਘ ਨਾਮ ਆ ਬਾਬੇ ਦਾ। ਤੇ ਪੁਰਾਣੀਆਂ ਯਾਦਾਂ ਦੇਖ ਲਓ ਜੀ। ਬਾਬਾ ਜੀ, ਤੁਹਾਡਾ ਸਿਸਟਮ ਕਿੰਨਾ ਪੁਰਾਣਾ, ਸਾਊਂਡ ਚਲਾਉਂਦੇ ਹੁੰਦੇ ਸੀ ਪਹਿਲਾਂ ਵੀ?
ਨਾ ਜੀ, ਇਹੀ ਚਲਾਇਆ ਮੈਂ ਜਿੰਨਾ ਚਲਾਇਆ।
ਅੱਛਾ, ਸ਼ੁਰੂ ਤੋਂ 50 ਸਾਲ ਹੋ ਗਏ ਤੁਸੀਂ ਆਹੀ ਕੁਝ ਚਲਾ ਰਹੇ ਹੈ।
ਚਲਾ ਰਹੇ ਹਾਂ।
ਕਿਆ ਬਾਤ ਹੈ, ਤੇ ਦੁਨੀਆ ਪਿਆਰ ਕਰਦੀ ਹੈ ਇਸ ਚੀਜ਼ ਨੂੰ?
ਬਹੁਤ ਜੀ, ਬਹੁਤ। ਵੇਖੋ ਕਿੱਥੇ ਮੇਰਾ ਪਿੰਡ ਆ, ਮੈਂ ਕਿੱਥੇ ਬੈਠਾ ਆ।
ਮੋਗੇ 'ਚ ਪਿੰਡ ਆ ਥੰਮਣਵਾਲ ਤੇ ਬਾਬਾ ਜੀ ਸੁਲਤਾਨਪੁਰ ਦੀ ਧਰਤੀ ਤੇ ਆ ਕੇ ਬੈਠੇ ਆ। ਤੇ ਬਾਬਾ ਜੀ, ਪੰਜਾਬ 'ਚ ਕਿੱਥੇ ਕਿੱਥੇ ਜਾ ਆਏ ਆ?
ਬੜੀ ਬੜੀ ਦੂਰ ਜੀ, ਬਠਿੰਡੇ ਜ਼ਿਲ੍ਹੇ ਤੋਂ ਅੱਗੇ ਬਾਦਲ ਤੱਕਰ ਜਾ ਆਇਆ ਮੈਂ।
ਅੱਛਾ, ਬਾਦਲ ਪਿੰਡ ਤੱਕ ਤੁਸੀਂ ਜਾ ਕੇ ਆਏ ਹੈ?
ਹਾਂਜੀ, ਮੈਂ ਜਾ ਗਿਆ। ਇਧਰੋਂ ਜਣੀ ਝਬਾਲ ਕਲਾਂ ਤਾਈਂ ਮੈਂ ਜਾ ਆਇਆ।
ਝਬਾਲ, ਹਾਂਜੀ, ਬਿਲਕੁਲ ਜੀ।
ਹਾਂਜੀ।
ਠੀਕ ਹੈ ਜੀ।
ਇਧਰੋਂ ਜਗਰਾਵਾਂ ਤੱਕਰ ਹੈ ਜੀ।
ਜਗਰਾਵਾਂ ਹੈ।
ਹਾਂਜੀ।
ਠੀਕ ਹੈ ਜੀ।
ਤੇ ਜਿਹੜੀ ਆਹ ਸਾਈਡ ਹੈ, ਇਹ ਨਕੋਦਰ ਜਲੰਧਰ ਤੱਕਰ ਮੈਂ ਜਾ ਆਇਆ।
ਠੀਕ ਹੈ ਜੀ। ਤੇ ਬਾਬਾ ਜੀ ਕਹਿੰਦੇ ਪੰਜਾਬ ਦਾ ਕੋਈ ਜ਼ਿਲ੍ਹਾ ਛੱਡਿਆ ਨਹੀਂ। ਤੇ ਦੁਆਬੇ ਵਾਲਿਓ, ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਪਿੰਡ ਜਮਸ਼ੇਰ ਤੋਂ ਬਿਲੋਂਗ ਕਰਦੇ ਆਂ। ਦੇਖੋ ਜੀ, ਤਵਾ ਹੋ ਗਿਆ ਚੇਂਜ। ਬਾਬਾ ਜੀ ਦੇ ਤਵੇ ਦਾ ਨਾ ਪਾਸਾ ਦੂਜਾ ਪਲਟਤਾ ਤੇ ਗਾਣੇ ਚੱਲ ਪਏ ਆ। ਇਹ ਬਾਬਾ ਜੀ ਕਿਹਦੇ ਗਾਣੇ ਚੱਲਦੇ ਪਏ, ਪਹਿਲਾਂ ਇਹ ਦੱਸਿਓ ਇਸ ਟਾਈਮ।
ਇਹ ਜੀ ਨਰਿੰਦਰ ਬੀਬਾ ਦਾ ਗੀਤ ਹੈ, ਮਰਗਾਈ ਵਾਂਗੂ ਮੈਂ ਤਰਦੀ, ਤੇਰੇ ਮੁੰਡਿਆ ਪਸੰਦ ਨਾ ਆਈ।
ਕਿਆ ਬਾਤ ਹੈ ਜੀ, ਮਰਗਾਈ ਵਾਂਗੂ ਮੈਂ ਤਰਦੀ, ਤੇਰੇ ਮੁੰਡਿਆ ਪਸੰਦ ਨਾ ਮੈਂ ਆਈ। ਸੋ ਨਰਿੰਦਰ ਬੀਬਾ ਜੀ ਵੱਡਾ ਨਾਮ ਪੰਜਾਬ ਦਾ, ਉਹਨਾਂ ਦੇ ਗੀਤ ਚੱਲ ਰਹੇ, ਲੋਕ ਗੀਤ। ਤੇ ਮੈਂ ਤੁਹਾਨੂੰ ਦੱਸਣ ਲੱਗਾ ਸੀ ਬਾਬਾ ਜੀ ਦਾ ਨੰਬਰ। ਨੰਬਰ ਆ ਜੀ 6283342500। ਲਓ ਜੀ, ਦੁਬਾਰਾ ਸੁਣ ਲਓ, 628333 42500 ਨੰਬਰ ਆ ਬਾਬਾ ਜੀ ਦਾ। ਤੁਸੀਂ ਬਾਬਾ ਜੀ ਨੂੰ ਫੋਨ ਕਰਕੇ ਆਪਣੀ ਲੋਕੇਸ਼ਨ ਦੱਸ ਸਕਦੇ, ਡੇਟ 'ਚ ਬੁੱਕ ਕਰਾ ਸਕਦੇ। ਇੱਦਾਂ ਹੀ ਬਾਬਾ ਜੀ?
ਹਾਂਜੀ।
ਬੁੱਕ ਕਰਾ ਦੇਣਾ ਨਾ ਤੇ ਤੁਸੀਂ ਆਪੇ ਪਹੁੰਚ ਜਾਂਦੇ ਉੱਥੇ।
ਹਾਂਜੀ।
ਕਿਆ ਬਾਤ ਆ। ਤੁਸੀਂ ਆਪਣੀ ਡੇਟ ਬੁੱਕ ਕਰਾਉਣੀ ਆ, ਜਗ੍ਹਾ ਦੱਸਣੀ ਆ, ਬਾਬਾ ਜੀ ਆਪਣਾ ਪੂਰਾ ਮੋਨੋਗ੍ਰਾਮ ਲੈ ਕੇ ਆ, ਜਿਹੜਾ ਸਿਸਟਮ ਆ ਲੈ ਕੇ ਪਹੁੰਚ ਜਾਂਦੇ ਆ। ਤਵੇ ਆ ਤੇ ਪੈਲੇਸ ਦੇ ਬਾਹਰ ਜਿਹੜਾ ਵਿਹੜਾ ਹੁੰਦਾ ਆ, ਓਪਨ ਲਾਨ, ਉਹ 'ਚ ਸਪੀਕਰ ਲੱਗਾ ਹੋਇਆ ਜੀ। ਸੋ ਬਾਈ ਨੂੰ ਆ ਕਹਿੰਦਾ ਮੈਂ ਸਪੀਕਰ ਵੀ ਦਿਖਾ ਦੇ। ਆ ਜਾ ਬਾਈ ਮਾੜਾ ਜਿਹਾ। ਆਹ ਦੇਖੋ ਸਪੀਕਰ ਲੱਗਾ ਆ, ਲੋਕ ਗੀਤ ਚੱਲ ਰਹੇ ਆ। ਸੋ ਅੰਦਰ ਅੱਜ ਦਾ ਨਵਾਂ ਜ਼ਮਾਨਾ ਹੈ, ਉਹ ਵੀ ਚੱਲ ਰਿਹਾ, ਡੀਜੇ ਲੱਗੇ ਹੋਏ ਆ। ਉਹ ਜਿਹੜੀ ਦੁਨੀਆ ਆਈ ਆ ਵਿਆਹ ਫੰਕਸ਼ਨ ਦੇ ਵਿੱਚ, ਉਹ ਅੰਦਰ ਬੈਠੀ ਆ। ਤੇ ਦੂਜੇ ਪਾਸੇ ਸਾਨੂੰ ਲੱਗੀ ਆ ਗੱਲਬਾਤ ਵਧੀਆ। ਸੋ ਆਹ ਦੇਖੋ ਜੀ, ਸਾਨੂੰ ਲੱਗੀ ਆਹ ਗੱਲਬਾਤ, ਉਹ ਸਪੀਕਰ ਟੰਗਿਆ ਬਾਬਾ ਜੀ ਦਾ ਤੇ ਚੱਲਣ ਡਿਆ ਲੋਕ ਗੀਤ। ਆਓ ਕਰਦੇ ਆ ਹੋਰ ਗੱਲਾਂ ਬਾਤਾਂ। ਤੇ ਮੈਂ ਬੇਨਤੀ ਕਰਦਾ ਸੀ ਜੀ, ਕਿਸੇ ਨੇ ਵੀ ਇਹ ਪੁਰਾਣਾ ਸਿਸਟਮ ਲਵਾਉਣਾ ਹੋਵੇ, ਬਾਬਾ ਜੀ ਦੇ ਨੰਬਰ ਤੇ ਤੁਸੀਂ ਫੋਨ ਕਰ ਸਕਦੇ, ਜਗ੍ਹਾ ਤੇ ਲੋਕੇਸ਼ਨ ਦੱਸ ਦਿਓ, ਡੇਟ ਦੱਸ ਦਿਓ। ਤੇ ਬਾਬਾ ਜੀ, ਕੀ ਤੁਸੀਂ ਚਾਰਜ ਕਰਦੇ ਆ ਜੀ ਇਹਦੀ ਮਾਇਆ?
1500 ਰੁਪਈਆ ਦਿਹਾੜੀ ਹੈ ਜੀ।
ਲਓ ਜੀ, 1500 ਰੁਪਈਆ ਦਿਹਾੜੀ ਲੈਂਦੇ ਆ। ਆਉਣ ਜਾਣ ਦਾ ਸਾਰਾ ਤੁਹਾਡਾ ਹੀ ਵਿੱਚੇ ਜੀ?
ਆਉਣ ਜਾਣ ਦਾ ਜੀ ਅਗਲੇ ਦਾ ਹੁੰਦਾ, ਮੇਰਾ ਕੁਛ ਨਹੀਂ ਇਹਦੇ ਵਿੱਚ।
ਠੀਕ ਹੈ, ਤੁਸੀਂ 1500 ਰੁਪਏ ਦਿਹਾੜੀ ਲੈਣੀ ਆ।
ਹਾਂਜੀ।
ਲਓ ਜੀ, ਇਹ ਤੁਹਾਨੂੰ ਫਿਰ ਲੈ ਕੇ ਜਾਣਾ ਪਊਗਾ?
ਹਾਂਜੀ, ਲਿਆਏ ਵੀ ਆ, ਛੱਡ ਕੇ ਵੀ ਆਉਣਾ।
ਅੱਛਾ ਜੀ। ਲਓ ਜੀ, ਬਾਬਾ ਜੀ ਨੂੰ ਲੈ ਕੇ ਜਾਣ ਦੀ ਡਿਊਟੀ ਵੀ ਤੁਹਾਡੀ ਆ, ਬਜ਼ੁਰਗ ਨੇ ਤੇ ਆਹ ਵਿਰਾਸਤ ਸਾਂਭੀ ਬੈਠੇ ਆ, ਤੇ ਛੱਡ ਕੇ ਵੀ ਤੁਸੀਂ ਆਉਣਾ। ਇਹ ਪਿਆਰ ਦੀਆਂ ਖੇਡਾਂ ਆ, ਜਿਹੜੇ ਲੋਕ ਪਿਆਰ ਕਰਦੇ ਆ। ਅੱਜ ਵੀ ਜਿੱਥੇ ਪਹੁੰਚੇ ਆ ਫੰਕਸ਼ਨ ਦੇ ਵਿੱਚ ਨਾ, ਇਹ ਬਾਬਾ ਜੀ ਨੂੰ ਵੀਰ ਹੁਣੀ ਲੈ ਕੇ ਵੀ ਆਏ ਆ। 1500 ਰੁਪਈਆ ਦਿਹਾੜੀ ਦੇਣੀ ਭਾਈ ਬਾਬਾ ਜੀ ਨੂੰ, ਬਜ਼ੁਰਗਾਂ ਨੂੰ, ਤੇ ਛੱਡ ਕੇ ਵੀ ਆਪ ਆਉਣਾ ਆ। ਤੇ ਯਾਰ ਬਹੁਤ ਪ੍ਰੇਮ ਕਰਦੀ ਆ ਪੰਜਾਬੀ, ਇਹ ਪੁਰਾਣਾ ਵਿਰਸਾ ਪੰਜਾਬੀਆਂ ਨੇ ਸਾਂਭਿਆ ਹੋਇਆ ਆ। ਸੋ ਇਹ ਬਾਬਾ ਜੀ ਨਵਾਂ ਸਿਸਟਮ ਵੀ ਨਾਲ ਲਾਇਆ ਆਵਾਜ਼ ਉੱਚੀ ਕਰਨ ਨੂੰ?
ਇਹ ਐਂਪਲੀਫਾਇਰ ਹੈ ਜੀ, ਨਾਲ ਲੱਗਾ।
ਐਂਪਲੀਫਾਇਰ ਲਾਇਆ ਨਾ ਉੱਚੀ ਆਵਾਜ਼ ਕਰਨ ਨੂੰ।
ਹਾਂਜੀ।
ਠੀਕ ਆ ਜੀ। ਸੋ ਬਾਈ ਨੂੰ ਮੈਂ ਫੇਰ ਕਹਿੰਦਾ ਦਿਖਾ ਦੇ ਇਹਨੂੰ, ਕੋਈ ਵੀ ਜਿਹੜੀ ਆ ਬਿਜਲੀ ਨਹੀਂ ਹੈਗੀ, ਇਹ ਬਿਨਾਂ ਬਿਜਲੀ ਤੋਂ ਆ ਦੇਖੋ ਬਾਬਾ ਜੀ ਗੇੜੀ ਜਾਂਦੇ ਆ ਤੇ ਚਾਰਜ ਹੋ ਜਾਂਦਾ ਤੇ ਫੇਰ ਚੱਲਦਾ ਆ। ਠੀਕ ਆ ਜੀ। ਤੇ ਆਹ ਵੱਡੇ ਆ, ਇਹ ਤੇ ਲਿਖਿਆ ਦੇਖੋ ਰਣਜੀਤ ਕੌਰ, ਮੁਹੰਮਦ ਸਦੀਕ, ਇਹ ਸਿਲਟਾ, ਦੀਦਾਰ ਸੰਧੂ, ਨਰਿੰਦਰ ਬੀਬਾ। ਸੋ ਵੱਡੇ ਵੱਡੇ ਨਾਮ ਜਿਹੜੇ ਪੁਰਾਤਨ ਪੁਰਾਣੇ ਨਾਮ ਆ, ਇਹ ਉਹਨਾਂ ਦੇ ਰਿਕਾਰਡ ਆ। ਤੇ ਜੇ ਕੋਈ ਤੁਸੀਂ ਸਪੈਸ਼ਲ ਗਾਣਾ ਸੁਣਨਾ ਚਾਹੁੰਦੇ ਆ, ਉਹ ਵੀ, ਹਾਂ ਵੀ ਕੋਈ ਹੈ? ਬਾਬਾ ਜੀ, ਤੁਹਾਨੂੰ ਕਿਹੜਾ ਗਾਣਾ ਪਸੰਦ ਸਭ ਤੋਂ ਵੱਧ?
ਜਿਹੜਾ ਵੱਜੀ ਜਾਂਦਾ ਜੀ।
ਆਹ ਜਿਹੜਾ ਵੱਜੀ ਜਾਂਦਾ ਹੈ।
ਹਾਂਜੀ, ਇਹ ਗਾਣਾ ਬਹੁਤ ਪਸੰਦ ਹੈ।
ਮੁਰਗਾਬੀ ਵਾਂਗੂ ਮੈਂ ਤਰਦੀ, ਤੇਰੇ ਮੁੰਡਿਆ ਪਸੰਦ ਨਾ ਆਏ, ਤੁਹਾਨੂੰ ਬਾਹਲਾ ਪਸੰਦ ਹੈ।
ਤੇਰੇ ਹਾਂਜੀ।
ਕਿਆ ਬਾਤ ਆ। ਸੀਗੀ ਕੋਈ ਬੀਬੀ ਜਿਹੜੀ ਪਸੰਦ ਨਹੀਂ ਕਹਿੰਦਾ ਆਈ?
ਹਾਂਜੀ, ਹਾਂਜੀ, ਹਾਂਜੀ।
ਹੈਗੀ ਸੀਗੀ?
ਹਾਂਜੀ।
ਤੇ ਜੇ ਹੁਣ ਆਹ ਸਾਡੀ ਬੀਬੀ ਨੇ ਸੁਣ ਲਿਆ ਕੋਈ ਸੀਗੀ ਫੇਰ? ਤੇ ਲੜਾਈ ਨਹੀਂ ਹੋਊਗੀ?
ਜ਼ਰੂਰ ਜੀ, ਜ਼ਰੂਰ।
ਲੜਾਈ ਹੋਊਗੀ?
ਜ਼ਰੂਰ ਜੀ, ਜ਼ਰੂਰ, ਜ਼ਰੂਰ।
ਬਾਬਾ ਜੀ ਕਹਿੰਦੇ ਲੜਾਈ ਵੀ ਹੋ ਜੂ, ਪਰ ਕੋਈ ਗੱਲ ਨਹੀਂ, ਹਨਾ। ਸੋ ਬਾਈ, ਆਹ ਫੋਟੋਆਂ ਮੈਂ ਇੱਕ ਵਾਰ ਕਹਿੰਦਾ ਬਾਈ ਨੂੰ ਦਿਖਾ ਦੇ। ਅਨਮੋਲ ਸਿਤਾਰੇ ਆ, ਫੋਟੋਆਂ ਲੱਗੀਆਂ ਹੋਈਆਂ ਪੁਰਾਣੇ।
ਜਿਹੜੇ ਸਿਤਾਰੇ ਹੋਏ ਆ, ਪੁਰਾਣੇ ਗਾਇਕ ਹੋਏ ਆ, ਲੋਕ ਗਾਇਕ ਹੋਏ ਆ ਪੰਜਾਬ ਦੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ। ਸੋ ਆਹ ਵੱਡੇ ਰਿਕਾਰਡਾਂ ਦਾ ਜਿਹੜਾ ਖਜ਼ਾਨਾ, ਇਹਨੂੰ ਖਜ਼ਾਨਾ ਹੀ ਕਵਾਂਗੇ। ਸੋ ਆਹ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਬਾਈ, ਆਈ ਲਾਗੇ ਆਈ ਇੱਧਰ ਦੀ। ਆਹ ਦੇਖੋ, ਵੱਡੇ ਖਜ਼ਾਨੇ ਪਏ ਆ ਬਾਬਾ ਜੀ ਕੋਲ। ਆਹ ਦੇਖ ਲਓ, ਰਿਕਾਰਡ ਪਏ ਆ ਜੀ, ਵੱਡੇ ਰਿਕਾਰਡ ਪਏ ਆ, ਸਾਂਭੇ ਹੋਏ ਆ। ਆਹ ਦੇਖ ਲਓ, ਤੇ ਸੀਡੀਆਂ ਵਾਂਗੂ ਖਰਾਬ ਨਹੀਂ ਹੁੰਦੇ। ਆਹ ਦੇਖੋ, ਬਹੁਤ ਵੱਡਾ ਖਜ਼ਾਨਾ ਆ ਇਹ। ਬਾਬਾ ਜੀ, ਪੰਜਾਬੀ ਗਾਣੇ ਕਿ ਹਿੰਦੀ ਵੀ ਹੈਗੇ ਆ?
ਪੰਜਾਬੀ ਹੈ ਜੀ ਇਕੱਲੇ।
ਸਾਰੇ ਪੰਜਾਬੀ ਗਾਣੇ ਹੀ ਆ ਨਾ?
ਪੰਜਾਬੀ, ਪੰਜਾਬੀ ਫਿਲਮ ਹੈ।
ਹਾਂਜੀ, ਫਿਲਮਾਂ ਵੀ ਆ ਕੋਲ?
ਹਾਂ, ਫਿਲਮਾਂ ਪੰਜਾਬੀ ਹੈ ਵਿੱਚ।
ਅੱਛਾ ਜੀ, ਪੰਜਾਬੀ ਫਿਲਮਾਂ ਵੀ ਆ ਤੇ ਪੰਜਾਬੀ ਗਾਣੇ ਵੀ ਆ। ਦੇਖ ਲਓ ਜੀ। ਬਾਬਾ ਜੀ, ਕਲੀ ਸੁਣਾ ਦਿਓ ਕੋਈ ਕਲੀ ਮਾਣਕ ਦੀ।
ਜ਼ਰੂਰ ਸੁਣਾ ਦਿੰਦਾ ਜੀ।
ਸੁਣਾ ਦਿਓ ਜੀ। ਲਓ ਜੀ, ਤੁਹਾਨੂੰ ਨਾ ਸੰਗਤ ਜੀ ਲਾਈਵ ਦਿਖਾਉਂਦੇ ਪਏ ਆ, ਆਹ ਤੁਸੀਂ ਜੁੜੇ ਆ ਤੇ ਮਾਣਕ ਦੀ ਕਲੀ ਬਹੁਤ ਮਸ਼ਹੂਰ ਆ। ਤੇ ਬਾਬਾ ਜੀ ਆਹ ਦੇਖੋ ਰਿਕਾਰਡ ਕੱਢਣ ਲੱਗੇ ਆ ਤੇ ਮਾਣਕ ਦੀ ਕਲੀ ਸੁਣਾਉਣ ਲੱਗੇ ਆ ਆਪਾਂ ਨੂੰ। ਜੁੜੇ ਰਹੀਓ ਨਾਲ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨੀ ਬਣਦੀ ਆ। ਬੜੀ ਮਿਹਨਤ ਕੀਤੀ ਬਾਬਾ ਜੀ ਨੇ, ਇੰਨੇ ਚਿਰ ਤੋਂ ਇਹ ਖਜ਼ਾਨਾ ਸਾਂਭਿਆ ਹੋਇਆ ਆ। ਸੋ ਮੈਂ ਬੇਨਤੀ ਕਰਦਾ ਯਾਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਾਣਕ ਦੀ ਕਲੀ ਆ ਤੁਹਾਨੂੰ ਸੁਣਾਉਣ ਲੱਗੇ ਲਾਈਵ। ਆ ਕਰ ਲਿਆ ਸਾਫ਼ ਬਾਪੂ ਜੀ ਨੇ ਰਿਕਾਰਡ, ਸਟੀਰੀਓ ਲੌਂਗ ਪਲੇ 33 RPM 1978। ਆਹ ਦੇਖੋ ਜੀ, ਕੰਪਨੀ ਲਿਮਟਿਡ, ਕੁਲਦੀਪ ਮਾਣਕ ਦੇ ਗਾਣੇ ਲਿਖੇ ਹੋਏ ਆ। ਆਹ ਦੇਖੋ ਥੱਲੇ, ਰਾਂਝੇ ਦਾ ਪਟਕਾ, ਮੇਰੂ ਪੋਸਤੀ। ਸੋ ਇਹ ਹੋਰ ਵੀ ਗਾਣੇ ਆ ਤੇ ਬਾਬਾ ਜੀ ਲੱਗੇ ਲਾਉਣ। ਸੋ ਆਹ ਦੇਖਿਓ ਚੇਂਜ ਹੁੰਦਾ ਕਿੱਦਾਂ। ਬਾਬਾ ਜੀ ਕਰ ਦਿਓ ਵੇ ਮਾੜਾ ਚੇਂਜ। ਇਹ ਆਹ ਜਿਹਨੂੰ ਚੱਕੇ, ਇਹਨੂੰ ਕੀ ਕਹਿੰਦੇ ਬਾਪੂ ਜੀ?
ਇਹਨੂੰ RM ਕਹਿੰਦੇ ਜੀ।
RM ਨਾ, ਆਹ ਜੀ RM ਆ। ਤੇ ਆਹ ਤਵੇ ਦਾ ਨਾ ਤਵਾ ਇੱਥੇ ਚੱਲਦਾ ਆ। ਇਹ ਕੀ ਕੀਤਾ ਬਾਬਾ ਜੀ?
ਇਹਦੀ ਸਪੀਡ ਹੈ ਜੀ, ਸਲੋ ਫਾਸਟ।
ਆਹ ਦੇਖੋ ਜੀ, ਆਹ ਜਿਹੜੀ ਆ ਸਪੀਡ ਆ ਜਿੱਥੇ ਬਾਬਾ ਜੀ ਨੇ ਹੱਥ ਲਾਇਆ ਆ, ਸਲੋ ਫਾਸਟ ਤੁਸੀਂ ਕਿੰਨਾ ਕਰਨਾ ਨਾ ਉਹ ਕਰ ਸਕਦੇ ਆ। ਤੇ ਆਹ ਲੱਗ ਗਿਆ ਤਵਾ ਜੀ ਮਾਈਕ੍ਰੋਫੋਨ ਦੇ ਉੱਤੇ। ਤੇ ਆਹ ਜਿਹੜਾ RPM।
RM।
ਆਹ ਲਓ ਜੀ, ਆਹ ਦੇਤਾ, ਆਹ ਸੂਈ ਉਧਰ ਚੱਲ ਪਿਆ। ਇਹ ਆ ਸਪੀਡ ਬਾਬਾ ਜੀ ਫੇਰ ਚੈੱਕ ਕਰਨ ਲੱਗੇ ਤੇਜ਼। ਵਾਹਵਾ ਸੈਟਿੰਗਾਂ ਕਰਨੀਆਂ ਪੈਂਦੀਆਂ ਬਾਪੂ ਜੀ, ਹਨਾ?
ਹਾਂਜੀ।
ਇਹ ਮਾੜੇ ਜਿਹੜੇ ਬੰਦੇ ਕੋਲ ਟਿਕ ਵੀ ਨਹੀਂ ਸਕਦਾ ਮੈਨੂੰ ਲੱਗਦਾ।
ਹਾਂਜੀ।
ਕਿਆ ਬਾਤ ਆ। ਸੋ ਵੱਡੀਆਂ ਗੱਲਾਂ ਬਾਤ ਕੀ ਫਤਿਹ।